ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਲਓ ਜੀ, ਆ ਗਏ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਕਈ ਦਿਨਾਂ ਬਾਅਦ ਫੇਰ ਆਪਾਂ ਕੀਤੀ ਵਾਪਸੀ, ਠੀਕ ਹੈ। ਤੇ ਅੱਜ ਜੇ ਆਪਾਂ ਉਹ ਆਪਣੀ ਵੀਡੀਓ ਦੇ ਵਿੱਚ ਬਈ ਜੇ ਆਪਾਂ ਜਿਹੜੇ ਆਪਾਂ ਜੋੜੇ ਲਾ ਚੁੱਕੇ ਆ, ਠੀਕ ਹੈ, ਜਿੰਨੇ ਵੀ ਚਾਰ ਪੰਜ ਛੇ ਹਨਾ, ਉਹ ਆਪਾਂ ਸਾਰੇ ਜੋੜੇ ਦਿਖਾਵਾਂਗੇ ਤੁਹਾਨੂੰ। ਆਹ ਜੋੜੇ ਆਪਾਂ ਲਾਤੇ ਆ ਤੇ ਨਾਲੇ ਅੱਜ ਦੇਖਦੇ ਆ ਹਾਂ ਵੀ ਆਪਣੀਆਂ ਕਬੂਤਰੀਆਂ ਨੇ ਆਂਡੇ ਲਾ ਲਏ ਆ ਤੇ ਨਹੀਂ ਲਾਏ, ਠੀਕ ਹੈ, ਉਹ ਤੁਹਾਨੂੰ ਦਿਖਾਉਣੇ। ਤੇ ਬਾਕੀ ਵੀਡੀਓ ਨੂੰ ਸਟਾਰਟ ਤੋਂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਤੇ ਬਾਕੀ ਕਰਾਉਣੇ ਆ ਤੁਹਾਨੂੰ ਜੋੜਿਆਂ ਦਾ ਸ਼ੌਂਕ। ਆਜੋ ਫਿਰ ਚੱਲਦੇ ਆ ਪਹਿਲੇ ਖੁੱਡੇ ਦੇ ਵਿੱਚ, ਠੀਕ ਹੈ। ਖਲੋਣ ਨੇ ਬਈ ਉਹ ਆਂਡਾ ਲਾਇਆ ਵੀ ਪਿਆ, ਚਲੋ ਵੀ ਹੋ ਗਿਆ ਇੱਕ ਕੰਮ ਦਾ ਸੈੱਟ ਹੋ ਗਿਆ। ਚਲੋ ਉਹ ਜੋੜੇ ਨੇ ਲਾਇਆ। ਸਾਹਮਣੇ ਜਿਹੜਾ ਬੈਠਾ ਆਪਣਾ ਇਹ ਉਹ ਵਾਲਾ ਕਾਲੀਆਂ ਅੱਖਾਂ ਦਾ ਲਾਲ ਚੀਨੀ ਕਬੂਤਰੀ ਹੈ। ਤੇ ਇੱਧਰ ਜੋੜਾ ਆ ਮਲਕਿਆ ਪਿਆ ਲਾਲ ਚੀਨੀ ਕਬੂਤਰੀ ਦੇ ਤੇ ਆਪਣੇ ਰੱਤੇ ਕਬੂਤਰ ਨੇ, ਉਹ ਜਿਹੜਾ ਅੰਦਰ ਬੈਠਾ ਹੈ, ਠੀਕ ਹੈ। ਉਹ ਜਿਹੜਾ ਚੁੰਡ 'ਚ ਆ ਉਹ ਆਪਣੇ ਕਲਸਰਿਆਂ ਜੋੜਿਆਂ ਨੇ। ਸਾਹਮਣੇ ਬਾਕੀ ਕਿੰਨੇ ਜੋੜੇ ਆ? ਇੱਕ ਦੋ ਤਿੰਨ ਚਾਰ ਚਾਰ ਪੰਜ ਜੋੜੇ ਯਾਰ, ਪੰਜ ਨਹੀਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਜੋੜੇ ਆ ਬਈ ਯਾਰ। ਆਵੇ ਆ ਫਿਰਦੇ ਪਏ ਆਪਣੇ, ਠੀਕ ਹੈ। ਮੈਂ ਕਬੂਤਰੀਆਂ ਗਿਣਦਾ ਯਾਰ, ਐ ਨਾ ਥੋੜਾ ਗਲਤ ਹੋ ਜਾਂਦਾ ਥੋੜਾ ਸਿਸਟਮ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਜੋੜੇ ਆ, ਠੀਕ ਹੈ ਬਈ। ਬਾਕੀ ਆ ਦੇਖੋ ਕਿਵੇਂ ਬੈਠੇ, ਸੋਹਣੇ ਲੱਗਦੇ ਹੀ ਆ। ਬਾਕੀ ਹਨਾ ਤੁਹਾਨੂੰ ਪਤਾ ਹੀ ਆ ਸਾਰੇ ਵੀਰ ਭਰਾਵਾਂ ਨੂੰ, ਆਪਾਂ ਇਹ ਖੁੱਡਾ ਵੱਡਾ ਸੀ ਆਪਾਂ ਇਸ ਲਈ ਆਪਾਂ ਇੱਧਰ ਵੱਧ ਜੋੜੇ ਛੱਡਤੇ ਆ, ਠੀਕ ਹੈ। ਤੇ ਬਾਕੀ ਆਪਣੇ ਇੱਕ ਜੋੜੇ ਨੇ ਆਂਡੇ ਵੀ ਲਾ ਲਏ, ਸਾਹਮਣੇ ਜਿਹੜੀ ਕਬੂਤਰੀ ਬੈਠੀ ਹੋਈ ਆ, ਠੀਕ ਹੈ। ਬਾਕੀ ਹਜੇ ਦੂਜਿਆਂ ਦੀ ਤਿਆਰੀ ਚੱਲੀ ਜਾਂਦੀ ਆ, ਆਪਣੇ ਜਿਹੜੇ ਦੂਸਰੇ ਜੋੜੇ ਹੈਗੇ ਆ, ਠੀਕ ਹੈ। ਬਾਕੀ ਦੋ ਜੋੜੇ ਆਪਾਂ ਹੋਰ ਨਵੇਂ ਵੀ ਛੱਡਤੇ ਸੀ ਇਹਦੇ ਵਿੱਚ। ਤੇ ਹੁਣ ਆਪਾਂ ਇਹ ਦੇਖਦੇ ਜਲਦੀ ਜਲਦੀ ਆਪਣੇ ਕਬੂਤਰ ਆਂਡੇ ਲਾਉਣ ਤੇ ਬੱਚੇ ਕੱਢਣ ਤੇ ਤੁਹਾਨੂੰ ਅਗਲੀ ਵੀਡੀਓ ਦੇਖਣ ਨੂੰ ਮਿਲ ਜੇ, ਠੀਕ ਹੈ। ਤੇ ਬਾਕੀ ਆਪਣਾ ਇੱਕ ਜਿਹੜਾ ਬੱਚਾ ਵੱਡਾ ਵਾਵਾ ਹੋ ਗਿਆ ਸੀ, ਉਹਦਾ ਸ਼ੌਂਕ ਕਰਾਉਣੇ ਆ, ਮਤਲਬ ਉਹ ਆਪਾਂ ਪਹਿਲਾਂ ਕਢਾ ਲਿਆ ਸੀਗਾ ਕਿਉਂਕਿ ਆਪਣੇ ਦੋਸਤ ਦੀ ਕਬੂਤਰੀ ਸੀ ਨਾ, ਮੈਂ ਕੋਈ ਪਤਾ ਨਹੀਂ ਕਦੋਂ ਵਾਪਸ ਲੈਣਾ ਜੀ, ਇਸ ਲਈ ਆਪਾਂ ਇੱਕ ਬੱਚਾ ਉਹਦਾ ਕਢਾ ਲਿਆ ਸੀ, ਠੀਕ ਹੈ। ਉਹ ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ ਹਾਂ ਵੀ ਕਿਹੜਾ ਵਾ। ਬਾਕੀ ਤਾਂ ਤੁਸੀਂ ਸਾਰੇ ਵੀਰ ਭਰਾਵਾਂ ਨੇ ਦੇਖਿਆ ਹੀ ਹੋ ਸਕਦਾ ਵਾ ਹਨਾ। ਬਾਕੀ ਮੈਂ ਕਬੂਤਰੀਆਂ ਵਾਲੀ ਸਾਈਡ ਆ ਉਹ, ਤੇ ਉੱਡ ਕੇ ਉਹ ਉੱਪਰ ਬਹਿਣ ਲੱਗ ਗਿਆ, ਦੇਖ ਲਓ ਉਹ ਬੈਠਾ ਉੱਪਰ ਲਾਲ ਚੀਨਾ ਪਰਾਂ ਸਾਈਡ ਤੇ। ਬਾਕੀ ਆਪਣੀਆਂ ਕਬੂਤਰੀਆਂ ਨੀਵੀਆਂ ਬੈਠੀਆਂ ਹੋਈਆਂ ਵਾ, ਠੀਕ ਹੈ। ਇਹਨਾਂ 'ਚ ਵੀ ਆਪਾਂ ਜੋੜੇ ਜੂੜੇ ਲਾਵਾਂਗੇ, ਆਪਾਂ ਹਜੇ ਆਪ ਹੀ ਨਹੀਂ ਲਾਉਂਦੇ ਪਏਗੇ ਹਨਾ। ਮੈਂ ਚੱਲ ਥੋੜੇ ਜਿਹੇ ਸੈੱਟ ਜੇ ਹੋ ਜਾਈਏ ਇੱਕ ਵਾਰੀ ਫੇਰ, ਜਿਵੇਂ ਮੰਨ ਲਓ ਉਧਰ ਹੁਣ ਜੋੜੇ ਜੂੜੇ ਬੱਚੇ ਕੱਢ ਲਏ, ਆਂਡੇ ਉਂਡੇ ਜੋ ਵੀ ਆ, ਉਹ ਉਹ ਆਪਣਾ ਪ੍ਰੋਸੈਸ ਥੋੜਾ ਵਧੀਆ ਬਣ ਗਿਆ, ਫਿਰ ਸੈੱਟ ਹੋ ਜਾਊਗਾ। ਹੁਣ ਇੱਧਰ ਆਪਣੇ ਆਹ ਕਬੂਤਰੀਆਂ ਹੈਗੀਆਂ, ਜਿਵੇਂ ਆਹ ਕਾਲੀਆਂ ਅੱਖਾਂ ਦੀ ਬੈਠੀ ਹੋਈ ਆ ਨਾ, ਇਹ ਆਪਣੇ ਕੋਲੇ ਉੱਡਦੀ ਹੋਈ ਆ। ਤੇ ਇੱਧਰੋਂ ਆਪਣੇ ਕੋਲੇ ਆਹ ਬੱਚਾ ਉੱਡਦਾ ਪਿਆ ਸੀਗਾ, ਤੇ ਇੱਕ ਉਹ ਦੋ ਥੱਲੇ ਕਬੂਤਰੀਆਂ ਉੱਡਦੀਆਂ ਪਈਆਂ ਸੀ ਆਹ ਹਨਾ। ਇਹ ਸਾਰੀਆਂ ਇਹਨਾਂ ਦੇ ਵੀ ਆਪਾਂ ਜੋੜੇ ਲਾਵਾਂਗੇ, ਠੀਕ ਹੈ। ਆਪਣੇ ਜਿਹੜੇ ਆਪਾਂ ਮੇਨ ਜੋੜੇ ਰਹਿੰਦੇ ਆ ਲਾਉਣ ਵਾਲੇ, ਇੱਕ ਆਪਣੀਆਂ ਸਾਹਮਣੇ ਕਬੂਤਰੀ ਬੈਠੀ ਹੋਈ ਆ, ਠੀਕ ਹੈ। ਇੱਕ ਉਹ ਪਿੱਛੇ ਜੰਟੇ ਵਾਲੀ ਬੈਠੀ ਹੋਈ ਆ, ਇੱਕ ਆ ਕਾਲੀਆਂ ਅੱਖਾਂ ਦੀ, ਇੱਕ ਪਿੱਛੇ ਉਹ ਆਪਣੀ ਖੱਟੀਆਂ ਅੱਖਾਂ ਦੀ ਉਹ ਸਾਹਮਣੇ, ਠੀਕ ਹੈ। ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਉਹ ਬੈਠੀ ਹੋਈ ਹੈ ਪਿੱਛੇ, ਠੀਕ ਹੈ। ਬਾਕੀ ਉਹ ਥੱਲੇ ਬੈਠੇ ਹੋਏ ਆਪਣੇ, ਇਹਨਾਂ 'ਚੋਂ ਆ ਦੋਨੇ ਜੋੜੇ ਲਾਵਾਂਗੇ ਐਤਕੀ ਤੇ ਦੇਖਾਂਗੇ ਕੀ ਰਿਜ਼ਲਟ ਮਿਲਦਾ, ਠੀਕ ਹੈ। ਆਪਾਂ ਨੂੰ ਆ ਆ ਗਈ ਉੱਪਰ ਵਾਲੀ, ਠੀਕ ਹੈ। ਤੇ ਤੁਹਾਨੂੰ ਉਹ ਬੱਚਾ ਫੜ ਕੇ ਦਿਖਾਉਣੇ ਆ ਤੇ ਆਪਾਂ ਛਤਰੀ ਦੇ ਵੀ ਬਿਠਾਉਣੇ ਆ। ਆਪਾਂ ਨੂੰ ਹਫਤੇ 'ਚ ਆਪਾਂ ਦੋ ਤਿੰਨ ਵਾਰੀ ਬਿਠਾਤਾ ਵਾ, ਠੀਕ ਹੈ। ਇੱਕ ਦਿਨ ਆਪਾਂ ਸਾਰਾ ਦਿਨ ਬਿਠਾਤਾ ਸੀਗਾ ਤੇ ਇੱਕ ਦਿਨ ਆਪਾਂ ਅੱਧਾ ਕੁ ਬਿਠਾਤਾ ਸੀ, ਹਨਾ। ਤੇ ਅੱਜ ਆਪਾਂ ਬਿਠਾਉਣੇ ਆ, ਜਦੋਂ ਆਪਾਂ ਜਾਣ ਲੱਗੇ ਉਦੋਂ ਆਪਾਂ ਲਾ ਜਾਂਗੇ, ਠੀਕ ਹੈ। ਕਿਉਂਕਿ ਦਾਣਾ ਪਾਣੀ ਖਾਣਾ ਹੁੰਦਾ ਯਾਰ ਬੱਚੇ ਨੇ, ਹਨਾ। ਇਸ ਤੋਂ ਬਾਅਦ ਕੋਈ ਲਾਉਂਦਾ ਨਹੀਂ ਫਿਰ ਆਪਣਾ, ਕਿ ਯਾਰ ਮੁੰਡੇ ਆਪ ਵੀ ਸਕੂਲੇ ਚਲੇ ਜਾਂਦੇ ਆ, ਠੀਕ ਹੈ। ਤੇ ਚਲੋ ਫਿਰ ਪਹਿਲਾਂ ਬੱਚਾ ਫੜ ਕੇ ਦਿਖਾਉਣੇ ਆ ਤੁਹਾਨੂੰ, ਉਹ ਵਾਲਾ ਸਾਹਮਣੇ ਵਾਲਾ, ਠੀਕ ਹੈ। ਤੇ ਲਓ ਜੀ, ਆਹ ਬੱਚਾ ਲਾਲ ਚੀਨਾ ਚਿੱਟੀਆਂ ਅੱਖਾਂ ਦਾ, ਠੀਕ ਹੈ। ਨੌਂਦਰਾਂ ਇਹਦੀਆਂ ਕਾਲੀਆਂ, ਮਾੜੇ ਮਾੜੇ ਆ ਇਹਦੇ ਕਾਲੇ ਪੰਜੇ ਆ, ਠੀਕ ਹੈ। ਤੇ ਲਓ ਫਿਰ ਇਹਨੂੰ ਆਪਾਂ ਛੱਡਦੇ ਹਾਂ, ਠੀਕ ਹੈ, ਛਤਰੀ ਤੇ, ਤੇ ਦੇਖਦੇ ਹਾਂ ਜਿੱਥੋਂ ਜਾਂਦਾ ਤੇ ਨਹੀਂ ਜਾਂਦਾ ਛਤਰੀ ਤੇ, ਠੀਕ ਹੈ। ਨਾਲੇ ਆਪਾਂ ਨੂੰ ਪਤਾ ਚੱਲ ਜੂਗਾ। ਇਹ ਚਲੋ ਬਈ ਸ਼ੇਰਾ ਜਾ ਵੜਾ ਯਾਰ, ਵਾਹ ਬਈ, ਚੱਲ ਸ਼ੁਕਰ ਆ ਮਾੜੀ ਮੋਟੀ ਇੱਜ਼ਤ ਰੱਖੀ ਆਪਣੇ ਬੱਚੇ ਨੇ, ਹਨਾ। ਕਿਉਂਕਿ ਆਪਾਂ ਨੂੰ ਥੋੜ੍ਹਾ ਟਾਈਮ ਹੀ ਹੋਇਆ ਛਤਰੀ ਤੇ ਬੰਨ੍ਹਦਿਆਂ ਨੂੰ। ਇੱਕ ਦਿਨ ਮੈਂ ਬੰਨ੍ਹ ਗਿਆ ਕਿਉਂਕਿ ਇਹ ਥੱਲੇ ਉਤਰਨ ਲੱਗ ਗਿਆ, ਮੈਨੂੰ ਬਿੱਲੀ ਦਾ ਡਰ ਸੀ ਇਹਦਾ, ਠੀਕ ਹੈ। ਬਾਕੀ ਖੜਨੀ ਖੁੜਨੀ ਚੈੱਕ ਕਰ ਸਕਦੇ ਆਪਣੇ ਬੱਚੇ ਦੀ, ਠੀਕ ਹੈ। ਬਾਕੀ ਯਾਰ ਜਿਹੜੇ ਆਪਣੇ ਬਰੀਡਿੰਗ ਆਪਾਂ ਕਰਾਈ ਦੀ ਹੈ ਬਈ, ਬਹੁਤ ਘੈਂਟ ਕਰਾਈ ਦੀ ਹੈ, ਠੀਕ ਹੈ। ਬਾਕੀ ਦੇਖਾਂਗੇ ਐਤਕੀ ਆਪਾਂ ਇੱਕ ਮਤਲਬ ਸੇਲ ਜੇ ਬੱਚੇ ਕਰਨੇ ਹੋਏ ਆਪਾਂ ਸੇਲ ਵੀ ਕਰਾਂਗੇ। ਬਾਕੀ ਆਪਾਂ ਨੂੰ ਦੱਸ ਜ਼ਰੂਰ ਦਿਓ ਹਾਂ ਵੀ ਜਿਹੜੇ ਵੀਰ ਭਰਾ ਨੇ ਲੈਣੇ ਆ, ਠੀਕ ਹੈ। ਪਹਿਲਾਂ ਦੱਸ ਦਿਆ ਕਰੋ, ਕਿਉਂਕਿ ਐਤਕੀ ਆਪਾਂ ਥੋੜ੍ਹੇ ਬੱਚੇ ਵੱਧ ਕਢਾ ਸਕਦੇ ਹਾਂ, ਮੈਨੂੰ ਲੱਗਦਾ ਪਿਆ ਵਾ, ਕਿਉਂਕਿ ਪਿਛਲੀ ਵਾਰ ਆਪਾਂ ਦਸ ਪੰਦਰਾਂ ਬੱਚੇ ਕਢਾਏ ਸੀ, ਉਹ ਵੀ ਆਪਣੇ ਦੋਸਤਾਂ ਨੂੰ ਹੀ ਦੇਤੇ ਸੀ, ਠੀਕ ਹੈ। ਤੇ ਬਾਕੀ ਆਪਾਂ ਛਤਰੀ ਉੱਚੀ ਕਰ ਦਿੰਦੇ ਹਾਂ, ਜੇ ਨੀਵਾਂ ਆ ਗਿਆ ਫਿਰ ਆਪਾਂ ਇੱਕ ਵਾਰੀ ਆਪਾਂ ਬੰਨ੍ਹ ਦਾਂਗੇ ਇਹਨੂੰ, ਠੀਕ ਹੈ। ਤੇ ਬਾਕੀ ਆਪਣੇ ਦੂਸਰੇ ਕਬੂਤਰ ਜਿਹੜੇ ਆ ਵਿਚਾਲੜੇ ਖੁੱਡੇ ਵਾਲੇ, ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਕਿਉਂਕਿ ਕਿੰਨਾ ਟਾਈਮ ਹੋ ਗਿਆ ਆਪਾਂ ਇੱਕ ਵੀਡੀਓ ਥੋੜ੍ਹੀ ਜਿਹੀ ਲੇਟ ਆਈ ਜਾਂਦੀਆਂ, ਹਨਾ। ਤੇ ਬਾਕੀ ਆਪਣੇ ਕਬੂਤਰਾਂ ਦਾ ਸ਼ੌਂਕ ਕਰਾ ਦਈਏ ਕੀ ਅਪਡੇਟ ਆ ਗਈ ਆਪਣੇ ਕਬੂਤਰਾਂ ਦੇ ਵਿੱਚ, ਠੀਕ ਹੈ। ਛਤਰੀ ਨੂੰ ਕਰਦੇ ਹਾਂ ਉੱਚੀ ਤੇ ਦਿਖਾਉਣੇ ਫਿਰ ਕਬੂਤਰ ਤੁਹਾਨੂੰ। ਬਈ ਜਦੋਂ ਆਪਾਂ ਛਤਰੀ ਉੱਚੀ ਕੀਤੀ, ਬੱਚਾ ਆਪਣਾ ਉੱਡ ਗਿਆ ਸੀਗਾ, ਆਪਣੇ ਇੱਧਰ ਚਬਾਰੇ ਤੇ ਆ ਗਿਆ ਸੀ, ਉਹ ਬੈਠਾ ਸਾਹਮਣੇ। ਤੇ ਮੈਂ ਫਿਰ ਕਬੂ ਬੱਚਾ ਵੱਡ ਆਪਣਾ ਕਬੂਤਰ ਕੱਢਤਾ ਸੀਗਾ ਤੇ ਛਤਰੀ ਤੇ ਬਹਿਣ ਲੱਗਾ, ਉਹ ਵੀ ਉੱਡ ਗਿਆ ਸੀਗਾ। ਤੇ ਹੁਣ ਜਦੋਂ ਇਹ ਛਤਰੀ ਤੇ ਆ ਗਿਆ, ਇਹ ਤੋਂ ਬਾਅਦ ਆਪਣਾ ਬੱਚਾ ਵੀ ਕੀ ਪਤਾ ਆਪਣੇ ਆਪ ਆ ਜੇ, ਹਨਾ, ਉਹਨੂੰ ਦੇਖ ਕੇ। ਤੇ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾ ਦਈਏ ਫਿਰ, ਹਨਾ, ਜਿਹੜੇ ਜਿਹੜੇ ਆਪਣੇ ਕਬੂਤਰ ਖਾਲੀ ਆ, ਮਤਲਬ ਜਿਹੜੇ ਆਪਾਂ ਹਜੇ ਜੋੜੇ ਨਹੀਂ ਲਾਏ, ਹਨਾ, ਉਹ ਦਿਖਾਉਣੇ ਆ ਫਿਰ ਤੁਹਾਨੂੰ। ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਹਾਂ ਵੀ ਇਹਨਾਂ ਦੇ ਜੋੜੇ ਆਪਾਂ ਕਿਹੜੀ ਕਬੂਤਰੀ ਨਾਲ ਲਾ ਸਕਦੇ ਹਾਂ, ਠੀਕ ਹੈ ਬਈ। ਤੇ ਲਓ ਜੀ, ਆਪਣਾ ਇੱਕ ਚਿੱਟੀਆਂ ਅੱਖਾਂ ਦਾ ਇੱਕ ਆ ਖੱਟੀਆਂ ਦਾ ਜੌਂਸਿਰਾ ਰਹਿੰਦਾ ਪਿਆ ਹਜੇ, ਲਾਲ ਜੌਂਸਿਰਾ, ਠੀਕ ਹੈ। ਆਪਣਾ ਡੱਬਾ ਚਿੱਟੀਆਂ ਅੱਖਾਂ ਦਾ ਵੀ ਰਹਿੰਦਾ ਪਿਆ ਹਜੇ ਬਈ, ਤੇ ਕਾਲਾ ਚੀਨਾ ਖੱਟੀਆਂ ਅੱਖਾਂ ਦਾ ਉਹ ਵੀ ਰਹਿੰਦਾ ਵਾ, ਉਹ ਕਾਲੀਆਂ ਅੱਖਾਂ ਦਾ ਵੀ ਰਹਿੰਦਾ ਜਿਹੜਾ ਉਹ ਪਿੱਛੇ ਬੈਠਾ ਹੈ ਲਾਲ ਚੀਨੇ ਦੇ, ਠੀਕ ਹੈ। ਤੇ ਉਹ ਜਿਹੜਾ ਲਾਲ ਚੀਨੇ ਕਾ ਖੱਟੀਆਂ ਦਾ ਆ ਵੀ ਬੈਠਾ ਆ। ਬਾਕੀ ਦੋ ਆਪਣੇ ਉੱਪਰ ਬੈਠੇ ਹੋਏ, ਮੋਜਾ ਤੇ ਲਾਲ ਸੋਰੀ ਕਾਲਾ ਚੀਨਾ, ਠੀਕ ਹੈ। ਬਾਕੀ ਆ ਫੈਂਸੀ ਕਬੂਤਰ ਆਪਣੇ, ਤੇ ਇਹ ਇਹਨਾਂ ਨੂੰ ਮੇਰੇ ਹਿਸਾਬ ਨਾਲ ਮੈਂ ਇਹਨਾਂ ਨੂੰ ਅਲੱਗ ਕਰਦਾ, ਠੀਕ ਹੈ। ਇਹ ਦੇਖਾਂਗੇ ਇੱਕ ਦੋ ਦਿਨਾਂ ਦੇ ਵਿੱਚ ਅਲੱਗ ਕਰ ਦਾਂਗੇ, ਠੀਕ ਹੈ। ਫਿਰ ਇੱਧਰ ਆਪਾਂ ਜੋੜੇ ਲਾ ਕੇ ਇੱਧਰ ਵੀ ਛੱਡ ਦਾਂਗੇ ਤੇ ਤੀਜੇ ਖੁੱਡੇ ਦੇ ਵਿੱਚ ਵੀ ਜੋੜੇ ਲਾ ਕੇ ਛੱਡ ਦਾਂਗੇ, ਠੀਕ ਹੈ। ਤੇ ਬਾਕੀ ਆਹ ਕਬੂਤਰ ਦੇਖ ਲੈਂਦੇ ਆ ਬਿਮਾਰ ਹੈ ਤੇ ਕੀ ਸਿਸਟਮ ਹੈ, ਠੀਕ ਹੈ। ਇਹਨੂੰ ਦੇਖਦੇ ਆ ਫੜ ਕੇ। ਲਓ ਬਾਈ ਜੀ, ਆਪਾਂ ਦਿਖਾਤੇ ਜੋੜੇ ਵੀ ਆਪਣੇ, ਠੀਕ ਹੈ, ਤੇ ਆਪਣੇ ਕਬੂਤਰ ਜਿਹੜੇ ਵਿਹਲੇ ਆ ਉਹ ਵੀ। ਤੇ ਆਪਣਾ ਕਬੂਤਰ ਆ ਬਹਿੰਦਾ ਪਿਆ ਛਤਰੀ ਤੇ, ਠੀਕ ਹੈ। ਤੇ ਹੁਣ ਫਿਰ ਇਹ ਤੋਂ ਬਾਅਦ ਆਪਾਂ ਬੱਚੇ ਨੂੰ ਡਰਾ ਕੇ ਦੇਖ ਲਾਂਗੇ, ਠੀਕ ਹੈ, ਜੇ ਤਾਂ ਛਤਰੀ ਤੇ ਜਾਂਦਾ ਹੋਇਆ, ਠੀਕ ਹੈ। ਆ ਬਸ ਬਹਿ ਚੱਲਿਆ ਵਾ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਦੱਸਣਾ ਸੀ ਬਈ ਆਹ ਖੁੱਡੇ ਦੇ ਵਿੱਚ ਆਪਾਂ ਮਤਲਬ ਆਪਣੇ ਫੈਂਸੀ ਰੱਖ ਲਾਂਗੇ, ਠੀਕ ਹੈ। ਆ ਇਹਨੂੰ ਪੱਧਰ ਪੁੱਧਰ ਕਰਕੇ ਸਾਰਾ ਕੁਛ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਹਾਂ ਵੀ ਇਹਦੇ ਵਿੱਚ ਕਰ ਦਈਏ ਅਲੱਗ, ਥੋੜ੍ਹੇ ਜਿਹੇ ਨਾ ਵਧੀਆ ਲੱਗਦੇ ਆ ਹਨਾ ਯਾਰ, ਫੈਂਸੀ ਅਲੱਗ ਹੋਣ, ਦੂਸਰੇ ਅਲੱਗ ਹੋਣ ਹਨਾ, ਮਤਲਬ ਥੋੜ੍ਹੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਐ ਨਾ। ਥੋੜ੍ਹੇ ਜਿਹੇ ਯਾਰ ਜਿਹੜੇ ਆਪਣੇ ਉੱਡਣ ਵਾਲੇ ਕਬੂਤਰ ਆ ਉਹ ਵੀ ਥੋੜ੍ਹੇ ਜਿਹੇ ਨਰਵਸ ਜਿਹੇ ਹੋ ਜਾਂਦੇ, ਜਿਵੇਂ ਮੰਨ ਲਾ ਕਈ ਵਾਰ ਡਰ ਜਾਂਦੇ ਹੁੰਦੇ ਆ ਹਨਾ, ਜਿਵੇਂ ਵੀ ਆ ਉਹਨਾਂ ਦੀ ਥੋੜ੍ਹੀ ਨਾ ਰੈਪੂਟੇਸ਼ਨ ਮਾੜੀ ਜਿਹੀ ਘੱਟ ਜਾਂਦੀ ਆ ਉੱਡਣ ਵਾਲੇ ਕਬੂਤਰਾਂ ਦੀ ਹਨਾ। ਇਸ ਲਈ ਯਾਰ ਮੈਨੂੰ ਲੱਗਦਾ ਪਿਆ ਥੋੜ੍ਹਾ ਬਹੁਤਾ ਇਹਨਾਂ ਨੂੰ ਅਲੱਗ ਕਰ ਦਈਏ, ਠੀਕ ਹੈ। ਬਾਕੀ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਹਾਂ ਵੀ ਕਰ ਦਈਏ ਤੇ ਨਾ ਕਰੀਏ, ਫਿਰ ਆਪਾਂ ਉਸੇ ਹਿਸਾਬ ਨਾਲ ਦੇਖ ਲਾਂਗੇ। ਜਿਹੜੇ ਜ਼ਿਆਦਾ ਕਮੈਂਟ ਹੋਏ ਕਰ ਦਿਓ ਜਾਂ ਨਹੀਂ ਕਰਨਾ ਹਨਾ, ਉਹ ਆਪਾਂ ਉਹਦੀ ਆਪਾਂ ਸਲਾਹ ਮੰਨ ਲਾਂਗੇ ਸਾਰੇ ਵੀਰ ਭਰਾਵਾਂ ਦੀ, ਠੀਕ ਹੈ। ਤੇ ਮੈਂ ਬੱਚਾ ਦੇਖ ਲਾਂ ਕਿੱਥੇ ਜਾ ਵੜਿਆ, ਮੈਨੂੰ ਦਿਖਿਆ ਨੀਗਾ, ਇੱਥੇ ਜੇ ਬੈਠਾ ਸੀਗਾ, ਹਜੇ ਤੱਕ ਤਾਂ ਦਿਖਿਆ ਨਹੀਂ ਉੱਪਰ। ਤੇ ਦੇਖ ਕੇ ਫਿਰ ਕਰਦੇ ਹਾਂ ਆਪਾਂ ਹਨਾ, ਦਿਖਾਉਣੇ ਆ ਜੇ ਛਤਰੀ ਤੇ ਜਾਂਦਾ ਤਾਂ। ਆਪ ਮੈਂ ਉਧਰ ਭਾਲੀ ਜਾਂਦਾ ਬੱਚਾ, ਬੱਚਾ ਇੱਧਰ ਖਲੋਲਣੇ 'ਚ ਬੈਠਾ ਆਣ ਕੇ, ਦੇਖ ਲਓ ਕਿਵੇਂ ਦੀ ਕਰਾਮਾਤ ਆ ਨਾ ਬਈ। ਮੈਂ ਕਿਹਾ ਭਾਵੇਂ ਕਿਹੜੀ ਸਾਈਡ ਜਾ ਵੜਿਆ, ਨਾ ਛਤਰੀ ਤੇ ਨਾ ਕੁਛ। ਜਦੋਂ ਮੈਂ ਚੱਲ ਇੱਧਰ ਪੌੜੀਆਂ ਵਾਲੀ ਸਾਈਡ ਵੇਹਣਾ ਨਾ ਆਣ ਕੇ, ਚੱਲ ਇੱਥੇ ਕਈ ਵਾਰ ਬੈਠ ਬੂਠ ਜਾਂਦਾ ਹੁੰਦਾ, ਬੈਠਾ ਇੱਧਰ ਪਿਆ ਦੇਖੋ। ਚੱਲ ਵਧੀਆ, ਮੈਨੂੰ ਐ ਹੁੰਦਾ ਨਾ ਕਈ ਵਾਰ ਬਾਈ ਜਿਵੇਂ ਹੁਣ ਆ ਉੱਤਰ ਆਇਆ ਹਨਾ ਛਤਰੀ ਤੋਂ, ਆਪਾਂ ਤਾਂ ਬੰਨ੍ਹ ਦਈਦਾ ਬਿੱਲੀ ਬੁੱਲੀ ਨਾ ਖਾ ਜੇ ਹਨਾ। ਐਵੇਂ ਯਾਰ ਪਹਿਲਾ ਬੱਚਾ ਵਾ, ਜੇ ਪਹਿਲੇ 'ਚ ਹੀ ਨੁਕਸਾਨ ਹੋ ਗਿਆ ਫਿਰ ਕੀ ਫਾਇਦਾ ਹਨਾ। ਤੇ ਉਹ ਆਪਣਾ ਕਬੂਤਰ ਬਹਿ ਗਿਆ ਸੀ ਆਣ ਕੇ, ਤੇ ਆਪਾਂ ਫਿਰ ਇਹਨੂੰ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਬਿਠਾਉਣ ਦੀ ਛਤਰੀ ਤੇ ਜੇ ਜਾਂਦਾ ਵਾ, ਠੀਕ ਹੈ। ਜੇ ਨਾ ਜਾਂਦਾ ਹੋਇਆ ਉਹ ਇਹਦੀ ਮਰਜ਼ੀ ਆ, ਫਿਰ ਆਪਾਂ ਤਾੜ ਦਾਂਗੇ, ਠੀਕ ਹੈ। ਜਦੋਂ ਆਪਾਂ ਆਪ ਘਰੇ ਹੋਵਾਂਗੇ ਫਿਰ ਆਪਾਂ ਇਹਨੂੰ ਛਤਰੀ ਤੇ ਬਿਠਾ ਦਾਂਗੇ, ਠੀਕ ਹੈ। ਕਿਉਂਕਿ ਤਕਲੀਫ ਇਹਨੂੰ ਵੀ ਨਾ ਆਵੇ, ਆਪਾਂ ਨੂੰ ਆਵੇ ਹਨਾ, ਕਿਉਂਕਿ ਜੇ ਇਹਨੂੰ ਨੁਕਸਾਨ ਹੈ ਤਕਲੀਫ ਆਪਾਂ ਨੂੰ ਆਊਗੀ। ਜੇ ਆਪਾਂ ਇਹਨੂੰ ਛਤਰੀ ਤੇ ਬੰਨ੍ਹ ਗਏ ਫਿਰ ਇਹਨੂੰ ਵੀ ਧੁੱਪ 'ਚ ਜਾਂ ਜਦੋਂ ਵੀ ਹਨਾ ਸਾਰੀ ਦਿਹਾੜੀ ਬੈਠਣਾ ਪਊਗਾ, ਠੀਕ ਹੈ। ਆਪਾਂ ਦੋਨਾਂ ਬਾਰੇ ਸਾਈਡ ਸੋਚਦੇ ਹੁੰਦਾ, ਮੈਂ ਤਾਂ ਆਪਦੀ ਇਕੱਲੇ ਦੀ ਨਹੀਂ ਮੈਂ ਸੋਚਦਾ ਹੁੰਦਾ, ਠੀਕ ਹੈ ਬਾਈ। ਬਾਕੀ ਤੁਹਾਨੂੰ ਪਤਾ ਹੀ ਆ ਆਪਾਂ ਕਿਵੇਂ ਦੇ ਕਿਵੇਂ ਦੇ ਨਹੀਂ। ਬਾਕੀ ਸਪੋਰਟ ਜ਼ਰੂਰ ਕਰਿਆ ਕਰੋ ਸਾਰੇ ਵੀਰ ਭਰਾ, ਜਿੰਨੇ ਵੀਰ ਭਰਾ ਆਪਣੀ ਵੀਡੀਓ ਵੇਖਦੇ ਪਏ ਆ। ਆਪ ਨੂੰ ਬਾਈ ਵਿਊ ਥੋੜ੍ਹੇ ਜਿਹੇ ਘੱਟ ਆਈ ਜਾਂਦੇ, YouTube family ਤੁਸੀਂ ਮਾੜੀ ਜਿਹੀ ਮਦਦ ਕਰੋ ਹਨਾ ਆਪਣੀ, ਤੇ ਵਿਊ ਥੋੜ੍ਹੇ ਜਿਹੇ ਵੱਧ ਜਾਣ ਆਪਣੇ, ਤੇ ਆਪਣਾ ਡੇਲੀ ਵਲੌਗ ਆਇਆ ਕਰੂਗਾ। ਜੇ ਆਪਾਂ ਨੂੰ ਇੱਕ ਹਜ਼ਾਰ ਦੋ ਹਜ਼ਾਰ ਵਿਊ ਆਉਣ ਲੱਗ ਗਿਆ, ਠੀਕ ਹੈ, ਆਪਣਾ ਰੋਜ਼ ਆਪਣਾ ਵਲੌਗ ਜਿਹੜਾ ਵੀ ਜਿਵੇਂ ਵੀ ਕਰਕੇ ਮੈਂ ਬਣਾ ਕੇ ਤੁਹਾਨੂੰ ਦਿਆ ਕਰੂੰਗਾ। ਬਾਕੀ ਆਪਣੇ ਥੋੜ੍ਹੇ ਜਿਹੇ ਵਿਊ ਥੋੜ੍ਹੇ ਜਿਹੇ ਅਪਡੇਟ ਹੋ ਜਾਣਾ ਵਿਊਆਂ ਦੇ ਵਿੱਚ ਥੋੜ੍ਹੀ ਜਿਹੀ। ਤੇ ਇਹਨੂੰ ਆਪਾਂ ਫੜਦੇ ਹਾਂ ਤੇ ਛੱਡ ਕੇ ਦੇਖਦੇ ਹਾਂ, ਠੀਕ ਹੈ, ਆਉਣ ਜਾਂਦਾ ਤੇ ਨਹੀਂ ਛੱਤਰੀ ਤੇ। ਤੇ ਲਓ ਬਾਈ ਜੀ, ਬੱਚਾ ਆਪਣੀ ਗਲਤੀ ਨਾਲ ਉੱਡ ਗਿਆ, ਠੀਕ ਹੈ, ਆ ਉੱਡ ਗਿਆ ਤੇ ਨਾਲ ਆਪਣਾ ਕਬੂਤਰ ਵੀ, ਠੀਕ ਹੈ। ਬਾਕੀ ਉੱਡਦਾ ਚਾਲ ਬਹੁਤ ਸੋਹਣੀ ਹੈ ਹਜੇ ਤੱਕ ਤਾਂ, ਮਤਲਬ ਸਲੋ ਸਲੋ ਉੱਡਦਾ ਪਿਆ ਹਨਾ। ਤੇ ਇੱਕ ਹੱਥ 'ਚ ਮੇਰੇ ਫੋਨ ਸੀ ਤੇ ਫਿਰ ਤੁਹਾਨੂੰ ਪਤਾ ਹਨਾ ਨਹੀਂ ਫੜਿਆ ਗਿਆ, ਚਲੋ ਉਹ ਆਪਣੀ ਗਲਤੀ ਆ ਹੁਣ। ਤੇ ਬਾਕੀ ਬੱਚਾ ਹੁਣ ਉੱਡ ਪਿਆ, ਹੁਣ ਸਿੱਧਾ ਛਤਰੀ ਤੇ ਆ ਜਾਏ, ਠੀਕ ਹੈ। ਬਸ ਇਹੀ ਆਪਾਂ ਨੂੰ ਤਾਂ ਰੰਗ ਐ ਸੋਹਣਾ ਵੀ ਲੱਗਦਾ ਪਿਆ ਨਾ, ਲਾਲ ਚੀਨਾ ਜਿਹਾ ਉੱਪਰੋਂ ਉੱਡਦਾ, ਤੇ ਨਾਲ ਆਪਣਾ ਵੱਡਾ ਕਬੂਤਰ ਉੱਡੀ ਜਾਂਦਾ ਨੀਚੇ ਫਿਰਦਾ ਪਿਆ। ਆ ਉੱਪਰਲਾ ਬੱਚਾ, ਨੀਚੇ ਆਪਣਾ ਵੱਡਾ ਕਬੂਤਰ ਆ। ਕੀ ਪਤਾ ਇਹਨੂੰ ਦੇਖ ਕੇ ਛਤਰੀ ਤੇ ਹੀ ਆ ਜਾਏ ਸਿੱਧਾ ਹਨਾ। ਬਾਕੀ ਆ ਆ ਗਿਆ ਬੱਚਾ ਆਪਣਾ। ਚਲੋ ਫਿਰ ਇਹਨੂੰ ਆਪਾਂ ਤਾੜਾਂਗੇ ਤੇ ਫਿਰ ਆਪਣਾ ਜਾਣ ਦਾ ਵੀ ਟਾਈਮ ਹੋ ਜਾਣਾ ਹਨਾ ਕੰਮ ਤੇ, ਤੇ ਫਿਰ ਆਪਾਂ ਇਹਨੂੰ ਤਾੜਾਂਗੇ, ਠੀਕ ਹੈ। ਕਿਉਂਕਿ ਜਿੱਦਣ ਆਪ ਘਰੇ ਰਹੇ ਆਪਾਂ ਉੱਦਣ ਇਹਨੂੰ ਛਤਰੀ ਤੇ ਬਿਠਾ ਦਾਂਗੇ। ਬਾਕੀ ਕਬੂਤਰ ਨੂੰ ਦੇਖ ਕੇ ਕੀ ਪਤਾ ਛਤਰੀ ਤੇ ਹੀ ਆ ਹੀ ਜਾਵੇ ਆਪਣੇ ਵੱਡੇ ਕਬੂਤਰ ਨੂੰ ਦੇਖ ਕੇ ਹਨਾ। ਤੁਹਾਨੂੰ ਪਤਾ ਜਿਹੜੇ ਬੱਚੇ ਹੁੰਦੇ ਆ ਫਿਰ ਰੀਸੋ ਰੀਸ ਛਤਰੀ ਤੇ ਚਲੇ ਹੀ ਜਾਂਦੇ ਹੁੰਦੇ ਹਨਾ। ਜੇ ਆਪਾਂ ਛਤਰੀ ਤੇ ਨਾ ਬਿਠਾਈਏ ਤਾਂ ਵੀ ਚਲੇ ਜਾਂਦੇ ਆ ਕਬੂਤਰ ਨੂੰ ਦੇਖ ਕੇ ਹਨਾ। ਤੇ ਫਿਰ ਆ ਦੇਖਦੇ ਆ ਕਿੰਨਾ ਕੁ ਟਾਈਮ ਉੱਡ ਕੇ ਆਉਂਦਾ, ਕਿੰਨਾ ਕੁ ਟਾਈਮ ਨਹੀਂ ਉੱਡ ਕੇ ਆਉਂਦਾ। ਤੇ ਬਾਕੀ ਮੈਨੂੰ ਦਿਓ ਇਜਾਜ਼ਤ, ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਬਾਕੀ ਆਪਣੀ ਜਿਹੜੇ ਵੀਡੀਓ ਸਾਰੇ ਵੀਰ ਭਰਾ ਵੇਖਦੇ ਬਈ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਭਰਾ ਆਪਣੀ ਨਵੀਂ ਵੀਡੀਓ ਵੇਖਦੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ, ਠੀਕ ਹੈ। ਤੇ ਲਓ ਜੀ, ਆ ਕੇ ਵਿਚਾਰਾ ਇੱਥੇ ਹੀ ਬਹਿ ਗਿਆ ਆਪਣਾ ਵੱਡਾ ਕਬੂਤਰ, ਠੀਕ ਹੈ। ਮੂੰਹ ਵੀ ਅਗਲਾ ਪੱਟ ਗਿਆ ਯਾਰ, ਚਲੋ ਕੋਈ ਚੱਕਰ ਨਹੀਂ, ਗਲਤੀ ਆਪਣੀ ਆ, ਠੀਕ ਹੈ। ਤੇ ਫਿਰ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਕਰਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਓਕੇ ਬਾਏ, ਟਾਟਾ ਸਾਰੇ ਵੀਰ ਭਰਾਵਾਂ ਨੂੰ।